ਜਿਮਨਾਸਟਿਕ ਹਰ ਇੱਕ ਖੇਡ ਦੀ ਮਾਂ ਮੰਨੀ ਜਾਂਦੀ ਹੈ। ਇਹ ਜਿਮਨਾਸਟਿਕ ਰਿੰਗ ਦੇ ਉੱਪਰ ਪਰਫਾਰਮੈਂਸ ਕਰ ਰਹੀਆਂ ਨੇ। ਫਰੀ ਹੈਂਡ ਜਿਮਨਾਸਟਿਕ ਚੱਲ ਰਹੀ ਹੈ ਔਰ Bhupindra Stadium, Patiala, indoor stadium, ਬਹੁਤ ਵੱਡਾ ਸਟੇਡੀਅਮ ਹੈ। ਸੋ ਆਲ ਪੰਜਾਬ ਦੇ ਜਿਹੜੇ ਬੱਚੇ ਇਹਦੇ 'ਚ ਭਾਗ ਲੈ ਰਹੇ ਸੀ, ਸੋ ਉਹਨਾਂ ਵਿੱਚ ਜੀ ਪੀ ਐਸ ਦੀਵਾਨਾ ਦੀਆਂ ਜਿਹੜੀਆਂ ਸਟੂਡੈਂਟ ਨੇ ਜਿਮਨਾਸਟਿਕ, ਰਿਦਮਿਕ ਜਿਮਨਾਸਟਿਕ ਵਿੱਚ ਪਾਰਟੀਸਪੇਟ ਕੀਤਾ। ਸੋ ਸਾਡੇ ਲਈ ਬਹੁਤ ਮਾਣ ਦੀ ਗੱਲ ਆ ਕਿ ਬਹੁਤ ਵੱਡਾ ਪਲੇਟਫਾਰਮ, ਬਹੁਤ ਵੱਡਾ ਰਿੰਗ ਹੈ ਔਰ ਇੱਕ ਵੱਖਰੀ ਰਿਦਮਿਕ ਜਿਮਨਾਸਟਿਕ ਬਹੁਤ ਟਿਪੀਕਲ, ਬਹੁਤ ਟੈਕਨੀਕਲ ਅਤੇ ਬਹੁਤ ਸਮਝਦਾਰੀ ਵਾਲੀ ਗੇਮ ਹੈ, ਜਿਸ ਦੇ ਵਿੱਚ ਰੂਲਸ ਐਂਡ ਰੈਗੂਲੇਸ਼ਨਸ ਨੂੰ ਬਹੁਤ ਧਿਆਨ ਨਾਲ ਫੋਲੋ ਕਰਨਾ ਪੈਂਦਾ, then performance ਦੇਣੀ ਪੈਂਦੀ ਹੈ। ਔਰ ਫਸਟ ਸਟੂਡੈਂਟ ਆ ਜਿਹੜਾ, ਉਹਦੀ ਪਰਫਾਰਮੈਂਸ ਕੰਪਲੀਟ ਹੋਈ ਹੈ। ਹੁਣ ਸੈਕਿੰਡ ਸਟੂਡੈਂਟ ਹੈ ਨਵਦੀਪ ਕੌਰ ਬਲਵੰਤ ਸਿੰਘ, ਇਹਦੀ ਪਰਫਾਰਮੈਂਸ ਸਟਾਰਟ ਹੈ। ਆਓ ਦੇਖਦੇ ਹਾਂ ਇਹਦੀ ਪਰਫਾਰਮੈਂਸ 'ਚ ਕੀ ਆ ਰਿਹਾ। ਯੋਗਾ ਦੇ ਸਟੈਪ ਕੀਤੇ ਇਸਨੇ, ਚੱਕਰ, ਰਾਊਂਡ ਦਾ ਰਿੰਗ, ਫਲੈਕਸੀਬਿਲਿਟੀ, ਚੱਕਰ ਆਸਨ, ਦੂਸਰੇ ਕਾਰਨਰ ਤੱਕ jumping and fourth corner now and perform his skill. Round, walk, free hand ਹੈ and center. And now next student ਸੋ ਇਹ ਬਹੁਤ ਸੰਗਾਊ ਕੁੜੀ ਸੀ ਔਰ ਫਿਰ ਇਹਦੇ 'ਚ ਇੰਨਾ ਕੌਨਫੀਡੈਂਸ ਬਿਲਡ ਹੋਇਆ ਕਿ ਗੇਮਸ ਦੇ ਵਿੱਚ ਇਸਨੇ ਪਾਰਟੀਸਪੇਟ ਕਰਨਾ ਸ਼ੁਰੂ ਕੀਤਾ। ਅਸੀਂ ਇਹਦੇ ਫਾਦਰ ਨਾਲ ਗੱਲਬਾਤ ਕੀਤੀ ਤਾਂ ਅੱਜ ਇਹ ਸਟੇਟ ਦੀਆਂ ਪਰਫੋਰਮੈਂਸਾਂ ਦੇ ਰਹੀ ਹੈ ਔਰ ਸਭ ਤੋਂ ਟਿਪੀਕਲ ਗੇਮ ਹੈ। ਔਰ ਅਸੀਂ ਬੱਚੇ ਤੋਂ ਕੁਛ ਵੀ, ਮਾਤਾ ਪਿਤਾ ਅਗਰ ਸਪੋਰਟ ਕਰਦਾ, ਚਾਹੇ ਕੁੜੀ ਆ ਚਾਹੇ ਉਹ ਮੁੰਡਾ, ਤਾਂ ਅਸੀਂ ਉਹਦੇ ਤੋਂ ਕੁਛ ਵੀ ਕਰਵਾ ਸਕਦੇ ਹਾਂ। ਹਰ ਤਰ੍ਹਾਂ ਦੇ ਪਲੇਟਫਾਰਮ, ਹਰ ਤਰ੍ਹਾਂ ਦੇ ਗੇਮਸ ਦੇ ਵਿੱਚ ਅਚੀਵਮੈਂਟਸ, ਪ੍ਰਾਪਤੀਆਂ ਕੁੜੀਆਂ ਚਾਹੇ ਮੁੰਡੇ ਉਹ ਲੈ ਕੇ ਆਉਂਦੇ ਆ। ਸੋ ਸਿਰਫ ਲੋੜ ਹੈ ਬੱਚਿਆਂ ਨੂੰ ਸਪੋਰਟ ਕਰਨ ਦੀ, ਇਹਨਾਂ ਬੱਚਿਆਂ ਨੂੰ ਮੌਕੇ ਦੇਣ ਦੀ, ਤਾਂ ਇਹ ਬਹੁਤ ਵੱਡੀਆਂ ਸਟੇਜਾਂ ਨੇ 'ਤੇ ਬੱਚੇ ਪਰਫੋਰਮ ਕਰ ਰਹੇ ਆ। ਔਰ ਅਸੀਂ ਅੱਜ ਇਹ ਕੁਦਰਤੀ ਮੈਨੂੰ ਵੀਡੀਓ ਲੱਭ ਗਈਆਂ, ਸੋ ਜ਼ਰੂਰ ਸ਼ੇਅਰ ਕਰਨੀ ਆ ਤਾਂ ਕਿ ਉਹਨਾਂ ਬੱਚਿਆਂ ਲਈ ਇਹ ਬਹੁਤ ਵੱਡੀ ਪ੍ਰੇਰਨਾ ਬਣਨ। ਇਹ ਅਰਸ਼ਪ੍ਰੀਤ ਕੌਰ, ਡਾਕਟਰ ਨਿਰਭੈ ਸਿੰਘ, ਬਹੁਤ ਕੌਨਫੀਡੈਂਟ ਰਾਊਂਡ ਲਾਉਂਦੀ ਕੁੜੀ, ਫਰੀ ਹੈਂਡ ਜਿਮਨਾਸਟਿਕ। ਡੇਢ ਮਿੰਟ ਦੀ ਪਰਫੋਰਮੈਂਸ ਹੈ ਔਰ ਡੇਢ ਮਿੰਟ ਦੇ ਵਿੱਚ ਇਸਨੇ ਆਪਣੇ ਵੱਖ ਵੱਖ ਤਰ੍ਹਾਂ ਦੀਆਂ ਵਿਦ ਡਾਂਸ ਪਰਫੋਰਮੈਂਸ ਦੇਣੀ ਹੈ, ਜਿਮਨਾਸਟਿਕ ਵਿਦ ਔਰ ਰਾਊਂਡ। ਗੁੱਡ।
ਜੀ। ਅਸੀਂ ਪਹਿਲਾਂ ਤਾਂ ਬਹੁਤ ਗੂਗਲ ਕਰਦੇ ਹਾਂ ਸੋਸ਼ਲ ਮੀਡੀਆ 'ਤੇ। ਬੱਚੇ ਜਿਹੜੇ ਆ ਨਾਲ ਲਾਈਕ ਹੋਣ, ਬਾਰਾਂ ਬਹੁਤ ਜ਼ਿਆਦਾ ਇਹ ਸਾਡੀਆਂ ਜਿਹੜੀਆਂ ਵੀਡੀਓਜ਼ ਨੇ ਉਹ ਉਹਨਾਂ ਵਾਸਤੇ ਵਧੀਆ ਲੱਗਿਆ ਔਰ ਇਨ ਫਿਊਚਰ ਲਈ ਇਹ ਕਾਰਡ ਸਮਝਿਆ ਜਾਂਦਾ ਬੱਚੇ ਵੀ ਆਪਣਾ ਜਦੋਂ ਮਰਜ਼ੀ ਵੀਡੀਓਜ਼ ਨੂੰ ਦੇਖ ਕੇ ਆਪਣੇ ਬੱਚਿਆਂ ਨੂੰ ਇੰਜੋਏ ਕਰ ਸਕਦੇ ਤਿਆਰ ਹੋ ਗਏ। ਇਸ ਅਕੈਡਮੀ ਦੇ ਅੰਦਰ ਬੱਚੇ ਲੈਵਲ ਤੋਂ ਤੇ ਇਸੇ ਲੈਵਲ ਨੂੰ ਇਨ ਫਿਊਚਰ ਕੰਟੀਨਿਊ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਫੇਸਬੁੱਕ 'ਤੇ ਜਦੋਂ ਮਰਜ਼ੀ ਸ਼ੇਅਰ ਕਰ ਸਕਦੇ ਹੋ। ਕਾਰਡ ਫੇਸਬੁੱਕ ਸਕੂਲ ਕਾਰਡ ਲਾਜ਼ਮੀ ਹੈ, ਕਾਰਡ ਸ਼ੇਅਰ ਵੀ ਕਰਨੀ ਤਾਂ ਕਿ ਬੱਚੇ ਦੇਖ ਕੇ ਆਪਣੇ ਬੱਚਿਆਂ ਨੂੰ ਤਿਆਰ ਕਰਨ। ਸੋ ਸਕੂਲ ਕਾਰਡ ਖਾਣ ਪੀਣ ਸੰਬੰਧੀ ਸੋਸ਼ਲ ਮੀਡੀਆ 'ਤੇ ਜਲਦੀ ਕਿਸੇ ਸੋ ਬੱਚਿਆਂ ਲਈ ਬਿਹਤਰ ਬਣਾਉਂਦੀਆਂ ਨੇ, ਮੋਟੀਵੇਸ਼ਨ ਕੰਮ ਕਰਦੀਆਂ ਇਹ। ਬੱਚੇ ਆਪਣੀ ਪਰਫਾਰਮੈਂਸ ਨੂੰ ਦੇਖਣ ਹੋਣ ਦੇਖ ਸਕਦੇ ਹੋ।
ਨਵਦੀਪ ਕੌਰ।
ਸੋ
ਸਟਾਰਟ।
ਬਹੁਤ ਐਪਰੀਸ਼ੀਏਸ਼ਨ ਮਿਲਦੀ ਹੈ ਜਦੋਂ ਉਹਨਾਂ ਨੂੰ, ਬੱਚਿਆਂ ਨੂੰ ਕਮੈਂਟਸ ਮਿਲਦੇ ਨੇ, ਦੇਖਣ ਵਾਲੇ ਉਤਸ਼ਾਹ ਹੁੰਦੇ ਨੇ। ਸੋ ਬੱਚੇ ਬਹੁਤ ਖੁਸ਼ੀ ਮਹਿਸੂਸ ਕਰਦੇ ਨੇ।
ਐਕਰੋ ਮਿਊਜ਼ਿਕ ਕੰਮ ਕਰ ਰਹੇ।
ਉਹ ਤਰੱਕੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਕੌਨਫੀਡੈਂਸ ਬਹੁਤ
ਆਵਾਜ਼
ਜ਼ਿਆਦਾ ਕਰਾਉਣੀ।
ਨਵਦੀਪ ਕੌਰ।
ਪਰਫੋਰਮ ਕਰਵਾ ਪਾਉਣਾ।
ਸਟਾਰਟ।
ਸੋ ਸਾਡੇ ਲਈ ਬਹੁਤ ਵੱਡੀ ਤੇ ਖੁਸ਼ੀ ਦੀ ਗੱਲ ਹੈ। ਬਹੁਤ ਦਿਨਾਂ ਤੋਂ ਤਿਆਰੀ ਕਰਾਉਣੀ।
ਆਰਮੋ ਆਵਾਜ਼ ਛੱਡ।
ਸਕਿੱਲ ਨੂੰ ਦਿਖਾਉਣਾ, then judgement ਜਿਹੜੀ ਹੋਣੀ ਹੈ। ਅਰਸ਼ ਦੀਪ ਕੌਰ ਫੋਰਥ ਕਲਾਸ ਦੀ ਸਟੂਡੈਂਟ ਹੈ, ਵੈਲ ਕੌਨਫੀਡੈਂਟ। ਇਸ ਟਾਈਮ ਇਹ ਥਰਡ ਦੇ ਵਿੱਚ ਹੈ, ਤਾਂ ਹੁਣ ਫੋਰਥ ਕਲਾਸ ਦੇ ਵਿੱਚ ਹੈ। ਥਰਡ ਕਲਾਸ ਦੇ ਵਿੱਚ ਇਹ ਬੱਚਾ ਸਟੇਜ ਸਟੇਟ ਦੀਆਂ ਖੇਡਾਂ ਦੇ ਵਿੱਚ ਜਿਮਨਾਸਟਿਕ 'ਚ ਪਾਰਟੀਸਪੇਟ ਕਰਕੇ ਆਇਆ। ਸੋ ਸਾਡੇ ਲਈ ਬਹੁਤ ਮਾਣ ਦੀ ਗੱਲ ਹੁੰਦੀ ਹੈ ਜਦੋਂ ਤੀਸਰੀ ਕਲਾਸ ਦਾ ਬੱਚਾ ਇਸ ਵੱਡੀ ਸਟੇਜ 'ਤੇ ਪਰਫੋਰਮ ਕਰੇ। ਸੋ ਇਹ ਸਾਰਾ ਰਿਕਾਰਡ ਆ ਜਿਹੜਾ ਉਹ ਅਸੀਂ ਇਹਨਾਂ ਬੱਚਿਆਂ ਨੂੰ, ਇਹਨਾਂ ਦੇ ਬਚਪਨ ਦੀਆਂ ਯਾਦਾਂ ਨੂੰ ਧਿਆਨ ਵਿੱਚ ਰੱਖਦਿਆਂ ਫੇਸਬੁੱਕ ਦੇ ਉੱਤੇ ਸ਼ੇਅਰ ਕਰ ਰਹੇ ਹਾਂ, ਤਾਂ ਕਿ ਇਨ ਫਿਊਚਰ ਵੀ ਇਹ ਬੱਚੇ ਜਿਹੜੇ ਆਪਣੀਆਂ ਇਹਨਾਂ ਪਰਫੋਰਮੈਂਸਾਂ ਨੂੰ ਯਾਦ ਰੱਖਣ, ਦੇਖ ਸਕਣ। ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ। ਅਰਸ਼ ਵੈਲ ਕੌਨਫੀਡੈਂਟ ਰੀਬਨ ਦੇ ਨਾਲ ਆਪਣੇ ਨ੍ਰਿਤ ਪੇਸ਼ ਕਰਦੀ ਹੈ ਔਰ ਡੇਢ ਮਿੰਟ ਅਰਸ਼ ਦਾ। ਅਰਸ਼ਪ੍ਰੀਤ ਕੌਰ ਜਿਮਨਾਸਟਿਕ ਬਹੁਤ ਟਿਪੀਕਲ, ਬਹੁਤ ਸ ਹੀ ਬਹੁਤ ਹੀ ਜਿਹੜੀ ਸੈਂਸਟਿਵ ਵੀ ਕਹਿ ਸਕਦੇ ਹਾਂ ਕਿ ਹਰ ਚੀਜ਼ ਜਿਹੜੀ ਇਹਦੇ 'ਚ ਬਹੁਤ ਰਿਦਮ ਦੇ ਵਿੱਚ, ਬਹੁਤ ਕੌਨਫੀਡੈਂਸਲੀ, ਬਹੁਤ ਧਿਆਨ ਪੂਰਵਕ ਕਰਨੀ ਪੈਂਦੀ ਹੈ। Ribbon performance, use the ribbon, great. Raini Patiala ਦਾ ਸਟੇਡੀਅਮ ਜਿੱਥੇ ਇਹ ਬੱਚੇ ਪਰਫੋਰਮ ਕਰ ਰਹੇ ਨੇ। ਸਾਰੇ ਪੰਜਾਬ ਦੇ ਵਿਦਿਆਰਥੀ ਇਸ ਸਟੇਡੀਅਮ ਦੇ ਵਿੱਚ ਇਹਨਾਂ ਦੀ ਪਰਫੋਰਮੈਂਸ ਨੂੰ, ਟੀਚਰਸ, ਜੱਜਮੈਂਟ ਕਰਨ ਵਾਲੇ ਸਾਰੇ ਇਹਨਾਂ ਦੀ ਪਰਫੋਰਮੈਂਸ ਨੂੰ ਦੇਖ ਕੇ ਬਹੁਤ ਖੁਸ਼ ਹੋਏ, ਹੈਰਾਨ ਹੋਏ, ਕਿਉਂਕਿ ਇੱਕ ਇੱਦਾਂ ਦੀ ਗੇਮ ਆ ਜਿਸ ਦੇ ਵਿੱਚ ਹਰ ਬੱਚਾ ਪਾਰਟੀਸਪੇਟ ਨਹੀਂ ਕਰ ਪਾਉਂਦਾ।
ਸੋ ਇਹਨਾਂ ਬੱਚਿਆਂ ਨੂੰ ਵੀ ਬਹੁਤ ਵਧੀਆ ਲੱਗਿਆ ਅਤੇ ਇਹਨਾਂ ਨੂੰ ਖੁਸ਼ੀ ਮਹਿਸੂਸ ਹੋਈ ਕਿ ਸਾਨੂੰ ਬਹੁਤ ਵਧੀਆ ਪਲੇਟਫਾਰਮ 'ਤੇ ਪਰਫੋਰਮ ਕਰਨ ਦਾ ਮੌਕਾ ਮਿਲਿਆ। ਸੋ ਇੱਕ ਯਕੀਨਨ ਇੱਕ ਵੱਡੀ ਸਟੇਜ ਹੈ ਜਿੱਥੋਂ ਇਹ ਬੱਚੇ ਆਪਣਾ ਆਗਾਜ਼ ਕਰਦੇ ਆ, ਇਹਨਾਂ ਨੂੰ ਪਤਾ ਲੱਗਦਾ ਹਰ ਹਰ ਸਕੂਲ ਆ ਜਿਹੜਾ ਇਹਦੇ 'ਚ ਪਾਰਟੀਸਪੇਟ ਕਰਦਾ। ਆਲ ਪੰਜਾਬ ਦੇ ਸਕੂਲ ਇਹ 'ਚ ਪਾਰਟੀਸਪੇਟ ਕਰਦੇ ਆ ਔਰ ਆਲ ਪੰਜਾਬ ਦੇ ਸਕੂਲਾਂ ਦੇ ਬੱਚਿਆਂ ਨਾਲ ਫਾਈਟ ਕਰਨੀ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਸਾਡਾ ਇਹ ਉਮੀਦ ਹੈ ਕਿ ਇਸੇ ਲੈਅ ਨੂੰ ਬੱਚੇ ਬਰਕਰਾਰ ਰੱਖਣਗੇ, ਇਸ ਤਰ੍ਹਾਂ ਦੀਆਂ ਸਟੇਜਾਂ 'ਤੇ ਅੱਗੇ ਵੀ ਆਪਣੀ ਪਰਫੋਰਮੈਂਸ ਦਿੰਦੇ ਰਹਿਣਗੇ, ਤਾਂ ਇੱਕ ਨਾ ਇੱਕ ਦਿਨ ਪਿੰਡ ਦਾ, ਆਪਦਾ, ਮਾਤਾ ਪਿਤਾ ਦਾ, ਸਭ ਦਾ ਨਾਮ ਰੌਸ਼ਨ ਕਰਨਗੇ। ਸੋ ਸਾਰੇ ਸਾਡਾ ਫਰਜ਼ ਬਣਦਾ ਹੈ ਕਿ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਉਤਸ਼ਾਹਿਤ ਕਰੀਏ, ਇਹਨਾਂ ਨੂੰ ਵੱਧ ਤੋਂ ਵੱਧ ਮੌਕੇ ਦੇਈਏ, ਹੌਸਲਾ ਅਫਜ਼ਾਈ ਕਰੀਏ। ਸੋ ਮੈਨੂੰ ਦੀਵਾਨਾ ਪਿੰਡ, ਡਿਸਟ੍ਰਿਕਟ ਬਰਨਾਲਾ ਬਹੁਤ ਜ਼ਿਆਦਾ ਸਹਿਯੋਗ ਕਰਦਾ ਸਾਡੇ ਇਹਨਾਂ ਬੱਚਿਆਂ ਨੂੰ ਹਰ ਤਰ੍ਹਾਂ ਦੀ ਸਹਾਇਤਾ, ਹਰ ਤਰ੍ਹਾਂ ਦੀ ਮਦਦ ਇਹਨਾਂ ਬੱਚਿਆਂ ਨੂੰ ਇੱਥੋਂ ਤੱਕ ਲੈ ਕੇ ਜਾਣ ਲਈ ਪ੍ਰੋਵਾਈਡ ਕਰਵਾਉਂਦਾ। ਸਾਰੀ ਪਰਫੋਰਮੈਂਸ ਹੈ ਜਿਹੜੀ ਉਹ ਚਾਰ ਬੱਚਿਆਂ ਦੀ ਹੁੰਦੀ ਹੈ ਔਰ ਬੱਚੇ ਇੱਕ ਅਲੱਗ ਹੀ ਤਰ੍ਹਾਂ ਦਾ ਜਿਹੜਾ ਮਾਣ ਮਹਿਸੂਸ ਕਰਦੇ ਆ, ਅਲੱਗ ਹੀ ਤਰ੍ਹਾਂ ਦਾ ਕੋਨਫੀਡੈਂਸ ਇਹਨਾਂ ਬੱਚਿਆਂ 'ਚ ਦੇਖਣ ਨੂੰ ਮਿਲਦਾ ਔਰ ਰੀਬਨ ਨੂੰ ਯੂਜ਼ ਔਰ ਇੱਦਾਂ ਦਾ ਰੀਬਨ ਹੁੰਦਾ ਕਿ ਹਰ ਨਿੱਕੀ ਨਿੱਕੀ ਚੀਜ਼ ਦੇ ਨਾਲ ਉਲਝ ਸਕਦਾ, ਅਗਰ ਇਸ ਨੂੰ ਬਹੁਤ ਪ੍ਰੋਪਰਲੀ ਯੂਜ਼ ਨਾ ਕੀਤਾ ਜਾਵੇ ਔਰ ਇੱਕ ਦੂਜੇ ਦੇ ਔਰ ਬਹੁਤ ਧਿਆਨ ਨਾਲ, ਕੇਅਰਫੁਲੀ ਇਸ ਰੀਵਰ ਨੂੰ ਯੂਜ਼ ਕਰਨਾ ਪੈਂਦਾ। ਸੋ ਇਹਨਾਂ ਬੱਚਿਆਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਪਰਫੋਰਮੈਂਸ ਦਿੱਤੀਆਂ ਔਰ ਇਹਨਾਂ ਦੀਆਂ ਪਰਫੋਰਮੈਂਸ ਦੇਖ ਕੇ ਅਸੀਮ ਖੁਸ਼ੀ ਹੋਈ ਕਿ ਜੋ ਅਸੀਂ ਕੋਸ਼ਿਸ਼ ਕੀਤੀ ਸਿਖਾਉਣ ਦੀ, ਉਹਨਾਂ ਨੇ ਸਿੱਖਿਆ। ਸੋ ਸਾਰਿਆਂ ਦਾ ਧੰਨਵਾਦ। Thank you very much.